ਘਰ ਕੈਨੇਡਾ ਦੇ ਵਿੱਚ ਤੇ ਕੈਨੇਡਾ ਵਾਂਗੂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਮੱਸਿਆ ਹੈ, ਲੋਕਾਂ ਨੂੰ ਰਹਿਣ ਨੂੰ ਘਰ ਨਹੀਂ ਲੱਭਦੇ, ਘਰ ਥੋੜ੍ਹੇ ਆ, ਬੰਦੇ ਜ਼ਿਆਦਾ ਆ। ਖਰੀਦਣ ਲਈ ਵੀ ਨਹੀਂ ਲੱਭਦੇ, ਜੇ ਲੱਭਦੇ ਆ ਤਾਂ ਬਹੁਤ ਮਹਿੰਗੇ ਲੱਭਦੇ ਆ, ਤੇ ਦੂਜਾ ਕਿਰਾਏ ਤੇ ਲੈਣ ਲਈ ਨਹੀਂ ਲੱਭਦੇ, ਕਿਰਾਏ ਜ਼ਿਆਦਾ ਆ, ਲੋਕ ਤੰਗ ਨੇ ਇਸ ਗੱਲ ਤੋਂ। ਇਹਨੂੰ ਕਿਰਾਇਆਂ ਨੂੰ ਘੱਟ ਕਰਨ ਦੇ ਲਈ ਜਾਂ ਜ਼ਿਆਦਾ ਘਰਾਂ ਦੀ ਅਵੇਲੇਬਿਲਟੀ ਕਰਨ ਦੇ ਲਈ ਸਰਕਾਰ ਨੇ ਰੂਲ ਬਣਾਇਆ ਸੀ। ਜਿਹੜੀ ਆਪਣੇ ਇਹ BC ਦੀ ਸਰਕਾਰ ਆ, NDP, ਇਹਨਾਂ ਨੇ ਲਿਆਂਦਾ ਸੀ ਕਿ ਸ਼ੋਰਟ ਟਰਮ ਰੈਂਟਲ ਜਿਹੜੇ ਆ ਉਹਦੇ ਸੰਬੰਧੀ ਸਖਤੀ ਕਰਤੀ ਸੀ ਕਿ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਹਨੂੰ ਜਿਹੜੇ ਸ਼ੋਰਟ ਟਰਮ ਰੈਂਟਲ ਦੇ ਉੱਤੇ ਸਖਤੀ ਕਰ ਦਿੱਤੀ ਸੀ ਵੀ ਤੁਸੀਂ ਇੰਨੇ ਜ਼ਿਆਦਾ ਨਹੀਂ ਕਰ ਸਕਦੇ। ਉਹਦੇ ਨਾਲ ਹੋਇਆ ਕੀ ਆ ਕਿ ਰੈਂਟ 5.7% ਕਹਿੰਦੇ ਘਟ ਗਏ ਆ। ਟੈਨੈਂਟਸ ਨੂੰ, ਕਿਰਾਏਦਾਰਾਂ ਨੂੰ ਸਾਲ ਦੇ ਵਿੱਚ 600 ਮਿਲੀਅਨ ਡਾਲਰ ਦਾ ਫਾਇਦਾ ਹੋਇਆ NDP ਦੇ ਇਸ ਰੂਲ ਦੇ ਨਾਲ। ਰੂਲ ਕੀ ਸੀਗਾ ਇਹ ਜਿਹੜਾ ਪ੍ਰਿੰਸੀਪਲ ਰੈਜ਼ੀਡੈਂਸ ਆ, ਮੇਨ ਰੂਲ ਜਿਹਦੇ ਵਿੱਚ ਸੀਗਾ ਕਿ ਸ਼ੋਰਟ ਟਰਮ ਰੈਂਟਲ ਨੂੰ ਇਹ ਸੀਗਾ ਕਿ ਜਿਹੜਾ ਮਾਲਕ ਆ ਘਰ ਦਾ, ਉਹ ਪ੍ਰਾਇਮਰੀ ਹੋਮ ਦੇ ਵਿੱਚ ਰਵੇ ਤੇ ਉੱਥੋਂ ਸ਼ੋਰਟ ਟਰਮ ਰੈਂਟਲ ਦੇ ਉੱਤੇ ਦੇ ਦਿਓ, ਜਿਹਨੇ ਕਿ ਜਿਹੜੇ ਆ ਉਹ ਫਿਰ ਲੋਅਰ ਪ੍ਰਾਈਸਿਸ ਕੁਦਰਤੀ ਆ ਵੀ ਉਹਦੇ ਨਾਲ ਹੋਣ ਲੱਗ ਪਏ। ਵੈਨਕੂਵਰ ਦੇ ਵਿੱਚ ਰੈਂਟਰ ਜਿਹੜੇ ਨੇ, ਉਹਨਾਂ ਨੇ ਲਗਭਗ $147 ਮਹੀਨੇ ਦੇ ਵਿੱਚ ਆਏ ਆ ਇਸ ਰੂਲ ਦੇ ਨਾਲ, ਜੇਕਰ ਉਹਨਾਂ ਨੂੰ ਬਿਨਾਂ ਇਸ ਰੂਲ ਤੋਂ ਪੇ ਕਰਨਾ ਪੈਂਦਾ ਸੀ, ਜੇਕਰ ਉਹਦੇ ਹਿਸਾਬ ਨਾਲ ਦੇਖਿਆ ਜਾਵੇ। ਪ੍ਰੋਵਿੰਸ ਵਾਈਡ ਇਹ ਰੈਗੂਲੇਸ਼ਨ ਸੀਗੀ, ਇੱਕ ਨਵੀਂ ਪ੍ਰੋਵਿੰਸ ਵਾਈਡ ਰੈਗੂਲੇਸ਼ਨ ਪੂਰੇ ਸੂਬੇ ਦੇ ਵਿੱਚ ਮਈ ਦੇ ਵਿੱਚ ਇਹਨਾਂ ਨੇ ਲਾਗੂ ਕੀਤੀ ਸੀ। ਇਹਦਾ ਮਤਲਬ ਸੀਗਾ ਕਿ ਇਸ ਤਰ੍ਹਾਂ ਦੀਆਂ ਸੇਵਿੰਗਸ ਜਿਹੜੀਆਂ ਆ ਕਮਿਊਨਿਟੀ ਦੇ ਵਿੱਚ ਕੀਤੀਆਂ ਜਾਣ, ਜਿੱਥੇ 10,000 ਤੋਂ ਜ਼ਿਆਦਾ ਰਿਹਾਇਸ਼ ਹੈਗੀ ਆ ਜਾਂ ਰਹਿਣ ਵਾਲੇ ਲੋਕ ਨੇ ਉੱਥੇ। ਹੁਣ ਇਹ ਆ ਕਿ ਜੇ ਨਵਾਂ ਪ੍ਰੋਵਿੰਸ਼ੀਅਲ ਰੂਲ ਕੰਮ ਕਰਦਾ ਆ, ਜਿੱਦਾਂ ਆਸ ਕੀਤੀ ਜਾ ਰਹੀ ਆ, ਤੇ ਇਹਦੇ ਨਾਲ ਹੋਰ 4% ਜਿਹੜਾ ਕਿਰਾਇਆ ਉਹ ਘਟ ਸਕਦੇ ਆ ਤੇ ਟੈਨੈਂਟਸ ਤੇ 592 ਮਿਲੀਅਨ ਡਾਲਰ ਹੋਰ 2027 ਤੱਕ ਬਚ ਸਕਦੇ ਆ। ਇਹ ਬਹੁਤ ਵੱਡੀ ਆ। ਜੇ ਨਵਾਂ ਰੂਲ ਰਿਵਰਸ ਕਰ ਦਿੱਤਾ ਜਾਂਦਾ ਤਾਂ ਰੈਂਟਰਸ ਜਿਹੜੇ ਆ ਫੇਰ 1 ਬਿਲੀਅਨ 2 ਸਾਲਾਂ ਦੇ ਵਿੱਚ ਜ਼ਿਆਦਾ ਪੇ ਕਰਨਗੇ। ਇਹ ਰਿਸਰਚ ਦੀਆਂ ਫਾਈਂਡਿੰਗਸ ਨੇ। ਇੱਕ ਰਿਪੋਰਟ ਜਿਹੜੀ ਮੈਕਗਿਲ ਯੂਨੀਵਰਸਿਟੀ ਨੇ ਐਨਾਲਾਈਜ਼ ਕੀਤਾ ਡਾਟਾ ਨੇਬਰਹੁੱਡਸ ਦੇ ਵਿੱਚੋਂ ਤੇ ਪ੍ਰਿੰਸੀਪਲ ਰੈਜ਼ੀਡੈਂਸ ਰੂਲ ਦੇ ਨਾਲ ਉਹਨਾਂ ਨੇ ਦੱਸਿਆ ਕਿ ਐਵਰੇਜ ਰੈਂਟ $110 ਘਟਿਆ ਆ। ਲਿਸਟਿੰਗ ਡਾਟਾ ਉਹਨੂੰ ਵੀ ਦੇਖਿਆ ਉਹਨਾਂ ਨੇ, ਜਿਹੜਾ ਰੂਲ ਇਹ ਇੰਪਲੀਮੈਂਟ ਕੀਤਾ ਗਿਆ ਸੀ, 86% ਜਿਹੜੇ ਫਰੀਕੁਐਂਟ, ਜਿਹੜੇ ਬਹੁਤ ਜਲਦੀ ਜਲਦੀ ਇਹ ਰੈਂਟ ਕੀਤੇ ਗਏ ਸੀ ਘਰ Airbnb ਦੇ ਵਿੱਚ, ਉੱਥੇ ਸੀਗੇ ਲਿਸਟਡ, ਜਿਹੜੇ ਇਹ ਦੱਸਦੇ ਸੀਗੇ ਕਿ ਕੁਛ ਜਿਹੜੇ ਸੀਗੇ ਕਿ ਨਵੇਂ ਰੂਲ ਦੇ ਨਾਲ ਤਬਦੀਲੀ ਆਈ ਹੈ। ਹੁਣ ਜਿਹੜਾ ਇਹ ਰਜਿਸਟ੍ਰੇਸ਼ਨ ਸਿਸਟਮ ਸੀ, ਨਵੀਂ ਰਜਿਸਟ੍ਰੇਸ਼ਨ ਸਿਸਟਮ ਦਾ ਮਤਲਬ ਇਹ ਆ ਕਿ ਲਿਸਟਿੰਗ ਪਲੇਟਫਾਰਮ ਦੇ ਉੱਤੇ ਇਹ ਮੰਨਿਆ ਜਾ ਰਿਹਾ ਕਿ ਇਹ ਅਗਲੇ ਸਾਲ ਅਰਲੀ ਇਹਨੂੰ ਇੰਟਰੋਡਿਊਸ ਕਰਨਾ ਹੈ ਤੇ ਜਿਹੜੀ ਹੋਰ ਜ਼ਿਆਦਾ ਅਕਾਊਂਟੇਬਿਲਟੀ ਆ ਉਹ ਹੋਊਗੀ। ਜਿਹੜਾ ਐਨਾਲਿਸਿਸ ਕੀਤਾ ਜਾ ਰਿਹਾ, ਰਿਸਰਚ ਨੇ ਬਹੁਤ ਸਾਰਾ ਡਾਟਾ ਯੂਜ਼ ਕੀਤਾ ਹੈ, ਜਿਹਦੇ ਵਿੱਚ ਇਹਨਾਂ ਨੇ ਐਨਾਲਿਸਿਸ ਕੀਤਾ ਆ ਕਿ ਜਿਹੜਾ ਇਹਦਾ ਫੁੱਲ ਇਫੈਕਟ ਆ ਇਸ ਰੂਲ ਦਾ।
ਕਲੀਅਰ ਹੋਊਗਾ ਜਦੋਂ ਇਹ ਰਜਿਸਟ੍ਰੇਸ਼ਨ ਸਿਸਟਮ ਜਿਹੜਾ ਇਨ ਪਲੇਸ ਕਰ ਦਿੱਤਾ ਜਾਊਗਾ ਜਾਂ ਇਹਦੇ ਨਾਲ ਸਾਰਾ ਹਿਸਾਬ ਕਿਤਾਬ ਕੀਤਾ ਜਾਊਗਾ। ਸੋ ਸ਼ੋਰਟ ਟਰਮ ਰੈਂਟਲ ਰੂਲ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 5.7% ਰੈਂਟ ਥੱਲੇ ਆ ਗਿਆ, 600 ਮਿਲੀਅਨ ਦੀ ਬਚਤ ਹੋਈ ਆ। ਮੈਕਗਿਲ ਯੂਨੀਵਰਸਿਟੀ ਨੇ ਇਹਦੇ ਉੱਤੇ ਇੱਕ ਰਿਸਰਚ ਕੀਤੀ ਹੈ, ਇੱਕ ਪੂਰੀਆਂ ਉਹਨਾਂ ਨੇ ਫਾਈਂਡਿੰਗਸ ਇਹਦੀਆਂ ਕੱਢੀਆਂ ਕਿ ਹੋਇਆ ਕੀ ਆ। ਮਿਊਨਿਸਪਲ ਰੈਸਟ੍ਰਿਕਸ਼ਨਸ ਲੱਗੀਆਂ ਸੀ, ਜਿਹਦੇ ਵਿੱਚ ਸ਼ੋਰਟ ਟਰਮ ਰੈਂਟਲ ਯੂਨਿਟਸ ਦੇ ਉੱਤੇ ਇਹ ਕਿਹਾ ਸੀ ਕਿ ਓਨਰ ਜਿਹੜਾ ਆ ਉਹਦੇ ਪ੍ਰਿੰਸੀਪਲ ਰੈਜ਼ੀਡੈਂਸ ਦੇ ਵਿੱਚ ਹੋਣੀ ਚਾਹੀਦੀ ਹੈ। ਹੁਣ ਹੋਇਆ ਕੀ ਸੀ, ਇੱਕ ਤੇ ਤਰੀਕਾ ਇਹ ਆ ਕਿ ਲੌਂਗ ਟਰਮ ਰੈਂਟਲ ਦਾ ਮਤਲਬ ਇਹ ਆ ਕਿ ਜਿਹੜੇ ਕਿਸੇ ਨੂੰ ਸਾਲ 6 ਮਹੀਨੇ ਲਈ ਆਪਾਂ ਜਿੱਦਾਂ ਬੇਸਮੈਂਟ ਕਿਰਾਏ ਦੇ ਉੱਤੇ ਕਿਸੇ ਦੇ ਵਿੱਚ ਰਹਿੰਦੇ ਆ ਜਾਂ ਕਿਸੇ ਨੂੰ ਦਿੰਦੇ ਆ ਕਿਰਾਏ ਦੇ ਉੱਤੇ, ਉਹ ਘਰ ਕਿਸੇ ਨੂੰ ਕਿਰਾਏ ਦੇ ਉੱਤੇ ਦੇਣਾ ਆ। ਸਰਕਾਰ ਚਾਹੁੰਦੀ। ਇੱਕ ਹੋਰ ਤਰੀਕਾ ਆ ਜਿਹੜਾ Airbnb type ਆ, ਵੈਬਸਾਈਟ ਆ। ਵੈਬਸਾਈਟ ਦੇ ਉੱਤੇ ਤੁਸੀਂ ਆਪਣੀ ਬੇਸਮੈਂਟ ਦਾ ਇੱਕ ਕਮਰਾ ਜਾਂ ਬੇਸਮੈਂਟ ਜਿਹੜੀ ਆ, 1 ਜਾਂ 2 ਬੈੱਡਰੂਮ ਜੋ ਵੀ ਆ, ਉਹਨੂੰ Airbnb ਨੂੰ ਦੇ ਦਿੰਦੇ ਵੀ ਸਾਡੀ ਆ ਬੇਸਮੈਂਟ ਆ। ਉਹ ਕੰਪਨੀ ਜਿਹੜੀ ਤੁਹਾਡੀ ਬੇਸਮੈਂਟ ਨੂੰ ਆਪਣੇ ਹਿਸਾਬ ਦੇ ਨਾਲ ਰੈਨੋਵੇਟ ਕਰਦੀ ਆ। ਰੈਨੋਵੇਟ ਦਾ ਮਤਲਬ ਉਹਦਾ ਕਿੱਥੇ ਬੈੱਡ ਰੱਖਣਾ ਤੇ ਕਿੱਥੇ ਟੀਵੀ ਰੱਖਣਾ, ਉਹ ਸਾਰਾ ਕੁਝ ਉਹਨਾਂ ਦੇ ਇੱਕ ਪੈਰਾਮੀਟਰ ਆ, ਉਹਦੇ ਅਨੁਸਾਰ ਤੁਸੀਂ ਉਹਨੂੰ ਸੈੱਟ ਕਰ ਦਿੰਦੇ ਆ। ਚਾਬੀ ਉਹਦੀ ਬਾਹਰ ਰੱਖ ਦਿੰਦੇ ਆ ਜਾਂ ਦੂਜਾ ਕੋਡ ਵਾਲਾ ਲੌਕ ਲਾ ਦਿੰਦੇ ਆ ਤੇ ਤੁਹਾਡਾ ਸਿਰਦਰਦੀ ਖਤਮ। ਹੁਣ ਬੰਦਾ Airbnb ਦੀ ਵੈਬਸਾਈਟ ਦੇ ਉੱਤੇ ਜਾ ਕੇ ਬੁੱਕ ਕਰਦਾ ਵੀ ਮੈਂ ਸਰੀ ਦੇ ਵਿੱਚ ਰਹਿਣਾ ਮੈਂ 4 ਰਾਤਾਂ ਦੇ ਲਈ ਆ। ਹੋਟਲ ਉਹਨੂੰ ਮਹਿੰਗਾ ਪੈਂਦਾ। ਹੋਟਲ ਦੇ ਵਿੱਚ ਮੰਨ ਲਓ ਉਹਨੂੰ $100 ਰਾਤ ਦਾ ਲੱਗਦਾ, Airbnb ਤੇ ਉਹਨੂੰ ਹੋ ਸਕਦਾ ਵੀ $70 ਦੇ ਵਿੱਚ ਹੀ ਉਹ ਮਿਲ ਜਾਵੇ। ਤੇ ਉਹ ਜਿਹੜਾ ਹੈਗਾ ਆ ਕਿ ਉਹ ਉੱਥੇ ਜਾ ਕੇ ਨਾਲੇ ਤਾਂ ਉਹਨੂੰ ਮਤਲਬ ਸਾਰਾ ਕੁਝ ਮਿਲ ਗਿਆ ਉੱਥੇ, ਕੰਪਨੀ ਤੋਂ ਹੀ ਉਹਨੇ ਕਾਰਡ ਲਿਆ ਜਾਂ ਕੰਪਨੀ ਤੋਂ ਹੀ ਕੋਡ ਲਿਆ, ਕੰਪਨੀ ਨੇ ਚਾਬੀ ਦਿੱਤੀ, ਉਹ ਰਿਹਾ ਤੁਹਾਡੇ, ਉਹਦੀ ਐਂਟਰੈਂਸ ਸੈਪਰੇਟ ਹੁੰਦੀ ਆ, ਰਹਿ ਕੇ 2 ਰਾਤਾਂ 4 ਰਾਤਾਂ ਚਲੇ ਗਿਆ, ਉਹ ਚਲੇ ਗਿਆ, ਕੋਈ ਹੋਰ ਆ ਗਿਆ, ਕੰਪਨੀ ਮੈਨੇਜ ਕਰੀ ਜਾਂਦੀ ਆ, ਤੁਹਾਨੂੰ ਮਹੀਨੇ ਬਾਅਦ ਉਹਦਾ ਇੱਕ ਹਿੱਸਾ ਮਿਲ ਜਾਂਦਾ, ਜਿਹੜਾ ਕਿ ਆਮ ਤੌਰ ਦੇ ਉੱਤੇ ਜਿਹੜੀ ਰੈਂਟ ਦੇ ਉੱਤੇ ਬੇਸਮੈਂਟ ਦਿੱਤੀ ਹੁੰਦੀ ਉਹਦੇ ਨਾਲੋਂ ਜ਼ਿਆਦਾ ਹੁੰਦਾ, ਬੰਦਾ ਜ਼ਿਆਦਾ ਅਰਨ ਕਰਦਾ। ਦੂਜਾ ਸਿਰਦਰਦੀ ਨਹੀਂ ਜਿਹੜੀ ਕੋਈ ਕਿਸੇ ਕਿਸਮ ਦੀ ਵੀ ਤੁਹਾਡੀ ਉਹਨਾਂ ਨਾਲ ਸਿੱਧਾ ਲੈਣਾ ਦੇਣਾ ਨਹੀਂ। ਉਹਦੇ ਵਿੱਚ ਹੋਇਆ ਕਿ ਜ਼ਿਆਦਾ ਜਿਹੜੇ ਲੋਕ ਸੀ ਉਹਨਾਂ ਨੇ ਸ਼ੋਰਟ ਟਰਮ ਰੈਂਟਲ ਦੇ ਦਿੱਤੇ, Airbnb ਦੇ ਉੱਤੇ ਆਪਣੇ ਘਰ ਪਾ ਦਿੱਤੇ, ਘਰ ਲਿਆ, 4 ਕਮਰੇ ਲਏ, Airbnb ਦੇ ਉੱਤੇ ਚਾੜ੍ਹ ਦਿੱਤੇ, ਉਹਦੇ ਉੱਤੇ ਤਾਂ ਕਾਫੀ ਪੈਸੇ ਆਉਣ ਲੱਗ ਪਏ। ਪਰ ਉਹਦੇ ਨਾਲ ਨੁਕਸਾਨ ਇਹ ਹੋਇਆ ਕਿ ਜਿਹੜੇ ਬੰਦੇ ਹੁਣ ਰੈਂਟ ਦੇ ਉੱਤੇ ਘਰ ਲੱਭ ਰਹੇ ਸੀ ਉਹਨਾਂ ਨੂੰ ਮਿਲਣੇ ਬੰਦ ਹੋ ਗਏ। ਜਿਹਨੇ ਸਾਲ 6 ਮਹੀਨੇ ਇੱਥੇ ਰਹਿ ਕੇ ਕੰਮ ਕਰਨਾ, ਪੱਕਾ ਵੀ ਤੇ ਕਿਸੇ ਨੇ ਰਹਿਣਾ ਆ, ਸਾਰੇ ਟੂਰਿਸਟ ਹੀ ਥੋੜ੍ਹਾ ਆ, ਉਹਨਾਂ ਦੇ ਲਈ ਸੰਕਟ ਆ ਗਿਆ। ਸਰਕਾਰ ਨੇ ਨਿਯਮ ਬਣਾ ਦਿੱਤਾ ਵੀ ਜਿਹੜੇ ਘਰ 'ਚ ਤੁਸੀਂ ਰਹਿੰਦੇ ਉਹਨੂੰ Airbnb ਦੇ ਉੱਤੇ ਚਾੜ੍ਹ ਦਿਓ, ਬਾਕੀ ਨਹੀਂ ਤੁਸੀਂ ਚਾੜ੍ਹ ਸਕਦੇ। ਹੁਣ ਉਹਦੇ ਤੋਂ ਬਾਅਦ ਜਦੋਂ ਬਾਕੀ ਨਹੀਂ ਉਹਨਾਂ ਨੇ ਅਲਾਓ ਕੀਤਾ, ਉਹ ਸਾਰੇ ਯੂਨਿਟ ਸੀਗੇ ਉਹ ਮਾਰਕੀਟ 'ਚ ਆ ਗਏ, ਉਹ ਉਹਨਾਂ ਨੂੰ ਦੇਣੇ ਪਏ ਫਿਰ ਜਿਹੜੇ ਲੌਂਗ ਟਰਮ ਰੈਂਟਲ ਸੀ, ਕੋਈ ਸਾਲ 6 ਮਹੀਨੇ ਵਾਲੇ, ਜਿੱਦਾਂ ਆਮ ਤੌਰ ਦੇ ਉੱਤੇ ਆਪਾਂ ਰੈਂਟ ਦੇ ਉੱਤੇ ਕੋਈ ਯੂਨਿਟ, ਅਪਾਰਟਮੈਂਟ, ਬੇਸਮੈਂਟ ਕੋਈ ਦਿੰਦੇ ਆ, ਤੇ ਜਦੋਂ ਫਿਰ ਕਿੰਨੇ ਸਾਰੇ ਘਰ ਹੀ ਉਹਦੇ ਵਿੱਚ ਆ ਗਏ ਤਾਂ ਕੁਦਰਤੀ ਆ ਵੀ ਉਹਦੇ ਰੇਟ ਵੀ ਘਟੇ, ਲੋਕਾਂ ਨੂੰ ਫਾਇਦਾ ਵੀ ਇਹਦੇ ਨਾਲ ਹੋਇਆ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।